ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਥੇ ਮੇਰੇ ਬੋਲਣ ਦਾ ਵਿਸ਼ਾ ਹੈ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ, ਮਾਤਾ ਗੁਜਰੀ ਜੀ, ਸਰਸਾ ਤੋਂ ਅਰੰਭੇ ਵਿਖੜੇ ਪੈਂਡੇ। ਪੋਹ ਦੀ ਅੱਧੀ ਰਾਤ ਸੀ। ਆਖਰ ਸੰਗਤਾਂ ਦੇ ਬੇਨਤੀ ਕਰਨ ਤੇ ਘਣਘੋਰ ਕਾਲੀ ਰਾਤ ਨੂੰ ਹੀ ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣ ਦਾ ਫੈਸਲਾ ਹੋਇਆ। ਅਸਮਾਨ ਤੋਂ ਤੇਜ਼ ਮੀਂਹ ਵਰਸ ਰਿਹਾ ਸੀ। ਪਿੱਛੇ ਵੈਰੀਆਂ ਦੀਆਂ ਫੌਜਾਂ ਦੀ ਗੂੰਜ ਅਤੇ ਅੱਗੇ ਮੌਤ ਦੇ ਖੁੱਲ੍ਹੇ ਦਰਵਾਜ਼ੇ ਵਰਗੀਆਂ ਸਰਸਾ ਨਦੀ ਦੀਆਂ ਗਰਜਦੀਆਂ ਲਹਿਰਾਂ। ਮਾਤਾ ਗੁਜਰੀ ਜੀ ਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਸੀਨੇ ਨਾਲ ਲਾਇਆ। ਗੁਰੂ ਸਾਹਿਬ ਦਾ ਪਰਿਵਾਰ, ਸੰਗਤ ਅਤੇ ਸਿੱਖ ਜਥੇ ਸਰਸਾ ਨਦੀ ਦੇ ਕੰਢੇ ਇਕੱਠੇ ਹੋਏ। ਸਰਸਾ ਨਦੀ ਵਿੱਚ ਆਏ ਪਾਣੀ ਦੇ ਤੂਫਾਨ ਦੀਆਂ ਖੌਫਨਾਕ ਛੱਲਾਂ ਹੀ ਨਜ਼ਰ ਆਉਂਦੀਆਂ। ਗੁਰੂ ਜੀ ਨੇ ਆਸਾ ਕੀ ਵਾਰ ਦੀ ਸੰਪੂਰਨਤਾ ਕੀਤੀ ਤੇ ਹੁਕਮ ਕੀਤਾ, ਸਰਸਾ ਨਦੀ ਪਾਰ ਕਰਨੀ ਹੈ। ਉਸ ਰਾਤ ਸਰਸਾ ਨਦੀ ਦੇ ਪਾਣੀ ਨੇ ਨਾ ਹੀ ਸਿਰਫ ਸਰੀਰਾਂ ਨੂੰ ਵੰਡਿਆ, ਸਗੋਂ ਸਾਰਾ ਗੁਰੂ ਪਰਿਵਾਰ ਵੀ ਖੇਰੂ-ਖੇਰੂ ਹੋ ਗਿਆ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨਾਲ ਇੱਕ ਪਾਸੇ ਨਿਕਲ ਗਏ, ਗੁਰੂ ਸਾਹਿਬ ਹੋਰ ਪਾਸੇ ਚਲੇ ਗਏ। ਇਹ 7 ਪੋਹ ਦੀ ਰਾਤ ਸੀ ਤੇ ਅਗਲੇ ਦਿਨ ਚੜ੍ਹਨ ਉਪਰੰਤ ਮਾਤਾ ਗੁਜਰੀ ਜੀ ਤੇ ਦੋਵੇਂ ਛੋਟੇ ਸਾਹਿਬਜ਼ਾਦੇ ਲੰਮਾ ਪੈਂਡਾ ਤੈਅ ਕਰਦੇ ਰਹੇ। 8 ਪੋਹ ਦੀ ਰਾਤ ਨੂੰ ਉਹ ਮੁਲਾਕੰਮੇ ਮਾਸ਼ਕੀ ਜੀ ਦੀ ਛੰਨ ਵਿੱਚ ਜਾ ਪੁੱਜੇ। ਇੱਥੇ ਮਾਤਾ ਲਕਸ਼ਮੀ ਜੀ ਨੇ ਸਾਹਿਬਜ਼ਾਦਿਆਂ ਨੂੰ ਭੋਜਨ ਛਕਾਇਆ। ਇਹ ਰਾਤ ਆਰਾਮ ਦੀ ਤਾਂ ਨਹੀਂ ਸੀ, ਪਰ ਮਾਤਾ ਗੁਜਰੀ ਜੀ ਨੂੰ ਜਾਣ ਪਛਾਣ ਵਾਲਾ ਇੱਕ ਚਿਹਰਾ ਮਿਲਿਆ। ਉਹ ਸੀ ਗੰਗੂ ਬ੍ਰਾਹਮਣ, ਜੋ ਕਈ ਸਾਲਾਂ ਤੱਕ ਪਰਿਵਾਰ ਦੇ ਨਾਲ ਰਹਿ ਰਿਹਾ ਸੀ। ਉਸ ਨੇ ਆ ਕੇ ਨਮਸਕਾਰ ਕੀਤੀ ਤੇ ਕਿਹਾ, "ਮਾਤਾ ਜੀ, ਤੁਸੀਂ ਮੇਰੇ ਨਾਲ ਆਓ, ਮੇਰੇ ਘਰ ਤੁਹਾਨੂੰ ਸੁਰੱਖਿਆ ਮਿਲੇਗੀ।" ਮਾਤਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲਿਆ ਤੇ ਗੰਗੂ ਤੇ ਭਰੋਸਾ ਕਰਦਿਆਂ ਉਸ ਨਾਲ ਚੱਲ ਪਏ। ਰਸਤੇ ਵਿੱਚ ਕਈ ਥਾਵਾਂ ਤੇ ਰੁਕਦੇ ਹੋਏ ਫਿਰ ਗੰਗੂ ਦੇ ਪਿੰਡ ਜਾ ਪੁੱਜੇ, ਜਿੱਥੇ ਉਸਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਆਰਾਮ ਕਰਨ ਲਈ ਕਿਹਾ। ਮਾਤਾ ਜੀ ਨੂੰ ਇਹ ਨਹੀਂ ਸੀ ਪਤਾ ਕਿ ਅਗਲੀ ਹੀ ਘੜੀ ਗੰਗੂ ਦਾ ਰੂਪ ਕਿਵੇਂ ਬਦਲਣ ਵਾਲਾ ਹੈ। ਸ਼ੁਰੂ ਵਿੱਚ ਗੰਗੂ ਨੇ ਮਿੱਠੇ ਬੋਲ ਬੋਲੇ, ਖਾਣ ਪੀਣ ਦਾ ਭਰੋਸਾ ਦਿੱਤਾ, ਪਰ ਜਿਵੇਂ ਹੀ ਉਸ ਦੀ ਨਿਗਾਹ ਮਾਤਾ ਜੀ ਕੋਲ ਪਈ ਗਠੜੀ ਤੇ ਪਈ, ਉਸ ਦਾ ਮਨ ਲਾਲਚ ਨਾਲ ਭਰ ਗਿਆ। ਗੰਗੂ ਨੇ ਰਾਤ ਦੇ ਹਨੇਰੇ ਵਿੱਚ ਉਹ ਕੀਮਤੀ ਗੁਠੜੀ ਚੁੱਕ ਲਈ। ਜਦ ਮਾਤਾ ਜੀ ਨੇ ਨਰਮ ਸੁਭਾਅ ਨਾਲ ਪੁੱਛਿਆ, "ਪੁੱਤਰ ਗੰਗੂ, ਰਾਤ ਜੋ ਗਠੜੀ ਤੂੰ ਚੁੱਕੀ ਹੈ, ਉਹ ਕਿਸੇ ਸੁਰੱਖਿਅਤ ਥਾਂ ਰੱਖ ਦਿੱਤੀ ਹੈ?" ਤਾਂ ਗੰਗੂ ਦੀ ਰੂਹ ਦੇ ਅੰਦਰ ਛੁਪਿਆ ਕਾਲਾ ਰੂਪ ਉੱਭਰ ਆਇਆ। ਉਹ ਅੱਗ ਬਬੂਲਾ ਹੋ ਕੇ ਚੀਕਣ ਲੱਗਾ, "ਤੁਸੀਂ ਮੇਰੇ ਉੱਤੇ ਚੋਰੀ ਦਾ ਦੋਸ਼ ਲਗਾਉਂਦੇ ਹੋ, ਹੁਣੇ ਹੀ ਤੁਹਾਨੂੰ ਮੋਰਿੰਡੇ ਕੋਤਵਾਲ ਦੇ ਹਵਾਲੇ ਕਰਦਾ ਹਾਂ।" ਮਾਤਾ ਗੁਜਰੀ ਜੀ ਨੇ ਪ੍ਰੇਮ ਭਰੇ ਬਚਨ ਨਾਲ ਸਮਝਾਇਆ, "ਵੇਖ ਪੁੱਤਰ, ਜੇ ਗਠੜੀ ਰੱਖ ਲਈ ਹੈ ਤਾਂ ਕੋਈ ਗੱਲ ਨਹੀਂ, ਪਰ ਕਿਸੇ ਹੋਰ ਨੂੰ ਸਾਡੀ ਖ਼ਬਰ ਨਾ ਕਰੀਂ।" ਪਰ ਧੋਖੇਬਾਜ਼ ਗੰਗੂ ਨਾ ਮੰਨਿਆ ਤੇ ਮੋਰਿੰਡੇ ਨਗਰ ਵੱਲ ਨਿਕਲ ਤੁਰਿਆ।
ਮੁਗਲ ਫੌਜਾਂ ਨੇ ਗੰਗੂ ਦੀ ਤਲਾਅ ਤੇ ਮੋਰਿੰਡੇ ਦਾ ਹੱਲਾ ਬੋਲ ਦਿੱਤਾ। ਉਹਨਾਂ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਰਾਤ ਮੋਰਿੰਡੇ ਕੋਤਵਾਲੀ ਵਿੱਚ ਜਾ ਡੱਕਿਆ। ਮੋਰਿੰਡੇ ਤੋਂ ਉਹਨਾਂ ਨੂੰ ਸਰਹੰਦ ਲਿਜਾਇਆ ਗਿਆ। ਇੱਥੇ ਹੀ 11 ਪੋਹ ਨੂੰ ਸਾਹਿਬਜ਼ਾਦਿਆਂ ਸਰਹੰਦ ਦੇ ਵਜ਼ੀਰ ਖਾਂ ਕੋਲ ਪੇਸ਼ ਕੀਤਾ ਗਿਆ, ਜਿੱਥੇ ਸਾਹਿਬਜ਼ਾਦਿਆਂ ਨੇ ਝੁਕ ਕੇ ਸਲਾਮ ਕਰਨ ਦੀ ਬਜਾਏ ਅਡੋਲਤਾ ਨਾਲ ਫਤਿਹ ਬੁਲਾਈ। ਇਹ ਮਾਤਾ ਜੀ ਵੱਲੋਂ ਦਿੱਤੀ ਗਈ ਸਿੱਖਿਆ ਦਾ ਨਤੀਜਾ ਸੀ। ਅਗਲੇ ਦਿਨ 12 ਪੋਹ ਨੂੰ ਪੇਸ਼ੀ ਵਾਲੇ ਵੇਲੇ ਸਾਹਿਬਜ਼ਾਦਿਆਂ ਨੇ ਫਿਰ ਉਸੇ ਦਲੇਰੀ ਨਾਲ ਫਤਿਹ ਬੁਲਾਈ। ਸੂਬੇਦਾਰ ਤੇ ਉਸਦੇ ਕਰਿੰਦਿਆਂ ਵੱਲੋਂ ਦਿੱਤੇ ਜਾ ਰਹੇ ਵੱਖੋ-ਵੱਖ ਲਾਲਚ ਦਾ ਮੂੰਹ ਭੰਨਿਆ। ਇਸੇ ਰਾਤ ਮੋਤੀ ਰਾਮ ਮਹਿਰਾ ਜੀ ਨੇ ਆਪਣੀ ਜਾਨ ਤੇ ਖੇਡ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਲਈ ਦੁੱਧ ਲੈ ਕੇ ਠੰਡੇ ਬੁਰਜ ਤੱਕ ਪੁੱਜ ਗਏ। ਸ਼੍ਰੀ ਅਨੰਦਪੁਰ ਸਾਹਿਬ ਨਿਕਲਣ ਮਗਰੋਂ ਇਹ ਸਾਰੀ ਯਾਤਰਾ ਮਾਤਾ ਜੀ ਲਈ ਬਿਖੜੇ ਪੈਂਡੇ ਵਾਲੀ ਸੀ। ਮਾਤਾ ਗੁਜਰੀ ਜੀ ਆਪਣੇ ਪੋਤਰਿਆਂ ਨੂੰ ਸਿਰਫ ਜ਼ਿੰਦਗੀ ਹੀ ਨਹੀਂ ਸਨ ਦੇ ਰਹੇ, ਸਗੋਂ ਉਹਨਾਂ ਨੂੰ ਅਦੁੱਤੀ ਸ਼ਹਾਦਤ ਤੇ ਅਗੰਮੀ ਸਬਕ ਸਿਖਾ ਕੇ ਤਿਆਰ ਵੀ ਕਰ ਰਹੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਧਾ।